ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਅਸੀਂ ਤੁਹਾਨੂੰ ਇੱਕ ਵਾਰ ਫਿਰ ਤੋਂ ਲੈ ਕੇ ਆਏ ਹਾਂ ਕਟੜਾ ਜੈਮਲ ਸਿੰਘ, ਜਿੱਥੇ ਕਿ ਅਸੀਂ ਕੱਲ ਵੀਡੀਓ ਕੀਤਾ ਸੀ, ਜਿੱਥੇ ਕਿ ਐਸਪੀ ਸਾਹਿਬ ਆਪ ਪਹੁੰਚ ਕੇ ਉਹਨਾਂ ਨੇ, ਹਰਪਾਲ ਸਿੰਘ ਜੀ ਜੋ ਕਿ ਐਸਪੀ ਨੇ ਔਰ ਟ੍ਰੈਫਿਕ ਉਹਨਾਂ ਦੇ ਅੰਡਰ ਹੈ, ਟ੍ਰੈਫਿਕ ਦਾ ਮਹਿਕਮਾ, ਔਰ ਪੂਰੀ ਤਰ੍ਹਾਂ ਨਾਲ ਆਪਣੀ ਜਿਹੜੀ ਮੁਸਤੈਦੀ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਵਿਖਾਈ ਜਾ ਰਹੀ ਹੈ। ਉਹਨਾਂ ਨੇ ਕੱਲ ਹੀ ਸਾਨੂੰ ਦੱਸਿਆ ਸੀ ਕਿ ਇਸ ਇਲਾਕੇ ਨੂੰ ਜਿਹੜਾ ਹੈ ਵਨ ਵੇ ਕਰ ਦਿੱਤਾ ਜਾਏਗਾ। ਇੱਥੋਂ ਲੋਕੀ ਆ ਜ਼ਰੂਰ ਸਕਣਗੇ, ਮਗਰ ਇੱਥੋਂ ਵਾਪਸ ਜਾਣ ਦਾ ਕੋਈ ਵੀ ਜਿਹੜਾ ਹੈ ਪ੍ਰਾਵਧਾਨ ਨਹੀਂ ਰਹੇਗਾ, ਜਿਸ ਕਰਕੇ ਜਿਹੜੇ ਜਾਮ ਹੋ ਰਹੇ ਨੇ ਉਹ ਘਟਣਗੇ। ਔਰ ਇੱਥੇ ਬੈਰੀਕੇਡ ਤੁਹਾਨੂੰ ਦਿਖਾਣਾ ਚਾਹਾਂਗੇ ਜੀ, ਕਟੜਾ ਜੈਮਲ ਸਿੰਘ ਚੌਂਕ ਦੇ ਵਿੱਚ ਹੁਣ ਬੈਰੀਕੇਡ ਲੱਗ ਗਏ ਨੇ ਤੇ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਪੁਲਿਸ ਕਰਮੀ ਜਿਹੜੇ ਨੇ ਇੱਥੇ ਇਸ ਵੇਲੇ ਆਪਣੀ ਡਿਊਟੀ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਔਰ ਉਹਨਾਂ ਨਾਲ ਗੱਲ ਵੀ ਜ਼ਰੂਰ ਕਰਨਾ ਚਾਹਾਂਗੇ ਜੀ, ਕਿਸ ਤਰ੍ਹਾਂ ਨਾਲ ਸਵੇਰ ਦੀਆਂ ਕੋਈ ਦਿੱਕਤਾਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ ਤੇ ਤੁਹਾਡਾ।
Thank you ਜੀ, thank you.
Sir, ਜਿਸ ਤਰ੍ਹਾਂ ਕੱਲ ਐਸਪੀ ਸਾਹਿਬ ਆਪ ਪਹੁੰਚੇ, ਉਹਨਾਂ ਨੇ ਕਿਹਾ ਕਿ ਇੱਥੇ ਬੈਰੀਕੇਡ ਲਗਾ ਦਿੱਤੇ ਜਾਣਗੇ, ਉਹੀ ਅਸੀਂ ਅੱਜ ਇਸ ਵੇਲੇ ਦੇਖ ਪਾ ਰਹੇ ਹਾਂ। ਤੁਸੀਂ ਸਵੇਰ ਦੇ ਇੱਥੇ ਆਪਣੀ ਟੀਮ ਦੇ ਨਾਲ, ਪੂਰੀ ਟੀਮ ਦੇ ਨਾਲ ਇਹ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਲੋਕ ਸਮਝ ਪਾ ਰਹੇ ਨੇ ਇਸ ਕਨਸੈਪਟ ਨੂੰ?
ਹਾਂਜੀ, ਕਾਫੀ ਸਾਥ ਦੇ ਰਹੇ ਜੀ। ਜਿਵੇਂ ਮਾਨਯੋਗ ਸੀਪੀ ਸਾਹਿਬ ਦਾ ਸਾਨੂੰ ਹੁਕਮ ਆ, ਐਸਪੀ ਸਾਹਿਬ ਆਪ ਵੀ ਆ ਰਹੇ ਆ, ਕਾਫੀ ਦੁਕਾਨਦਾਰ ਜਿਹੜਾ ਸਾਡਾ ਸਹਿਯੋਗ ਕਰ ਰਹੇ।
ਜੀ। ਜੀ ਜੀ, ਜੀ। ਔਰ ਅਸੀਂ ਦੇਖ ਪਾ ਰਹੇ ਹਾਂ ਹੁਣ ਵੀ ਜਿਹੜੀ ਕਾਰਪੋਰੇਸ਼ਨ ਦੀ ਗੱਡੀ ਹੈ ਉਹ ਵੀ ਪਹੁੰਚ ਚੁੱਕੀ, ਟੋ ਵੈਨ ਵੀ ਪਹੁੰਚ ਚੁੱਕੀ ਹੈ, ਐਸਪੀ ਸਾਹਿਬ ਪਹੁੰਚੇ ਨੇ ਆਪ ਜੀ, ਐਸਪੀ ਸਾਹਿਬ ਪਹੁੰਚ ਰਹੇ ਨੇ
ਹਾਂਜੀ ਹਾਂਜੀ, ਐਸਪੀ ਸਾਹਿਬ ਜਿਵੇਂ ਵੀ ਗਾਈਡ ਕਰਦੇ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਜੀ।
ਜੀ। ਜੀ ਜੀ। ਤੇ
ਬਾਕੀ ਪਬਲਿਕ ਦਾ ਵੀ ਸਾਨੂੰ ਸਾਥ ਹੋਣਾ ਚਾਹੀਦਾ, ਤੁਹਾਡਾ ਵੀ ਹੋਣਾ ਚਾਹੀਦਾ।
ਜੀ ਬਿਲਕੁਲ, ਦੁਕਾਨਦਾਰਾਂ ਨੇ ਜਿਹੜੀ ਐਨਕਰੋਚਮੈਂਟ ਸੀ ਉਸ ਦੇ ਉੱਤੇ ਅਗਰ ਗੱਲ ਕੀਤੀ ਜਾਏ, ਠੱਲ ਪਈ ਹੈ ਉਸ ਨੂੰ?
ਹਾਂਜੀ, ਆਹ ਦੇਖ ਹੀ ਰਹੇ ਤੁਸੀਂ, ਕਾਫੀ ਫਰਕ ਹੈ ਜੀ।
ਜੀ ਜੀ ਬਿਲਕੁਲ। ਔਰ ਜਿਹੜੇ ਲੋਕ ਨੇ ਹਜੇ ਥੋੜਾ ਇਹ ਨਹੀਂ ਸਮਝ ਪਾ ਰਹੇ ਕਿ ਇੱਕ ਇਸ ਰਸਤੇ ਤੋਂ ਆ ਤੇ ਸਕਦੇ ਮਗਰ ਜਾ ਨਹੀਂ ਸਕਦੇ, ਕਿ ਬਹਿਸ ਬਸਈਆ ਵੀ ਕਰਦੇ ਹੋਏ ਲੋਕੀ ਦਿਖਾਈ ਦੇ ਰਹੇ ਨੇ।
ਨਹੀਂ ਜੀ, ਕਾਫੀ ਸਾਨੂੰ ਕੋਆਪਰੇਟ ਕੀਤਾ ਵਾ, ਬਾਕੀ ਜਿਵੇਂ ਜਿਵੇਂ ਸਮਝਾਵਾਂਗੇ ਉਹਦੇ ਮੁਤਾਬਕ ਸਹੀ ਹੋ ਜੂ ਸਾਰਾ ਕੁਝ।
ਜੀ। ਸੋ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਕਟੜਾ ਜੈਮਲ ਸਿੰਘ ਦੀ ਟ੍ਰੈਫਿਕ ਜਾਮ ਦੀ ਜਿਹੜੀ ਸਮੱਸਿਆ ਹੈ, ਇਸ ਸੋਲੂਸ਼ਨ ਦੇ ਨਾਲ ਠੀਕ ਹੋ ਜਾਏਗੀ, ਇਸ ਬੈਰੀਕੇਟਿੰਗ ਨਾਲ?
ਆਹ ਕੈਮਰੇ ਨਾਲ ਤੁਸੀਂ ਵੇਖ ਹੀ ਸਕਦੇ ਜੇ, ਟ੍ਰੈਫਿਕ ਬਿਲਕੁਲ ਚੱਲ ਰਹੀ, ਪੀਸਫੁਲ ਆ ਸਾਰਾ, ਟ੍ਰੈਫਿਕ ਨਹੀਂ ਜਾਮ ਹੋਣ ਦੇਵਾਂਗੇ ਜੀ, ਇਹ ਸਾਡਾ ਤੁਹਾਡੇ ਨਾਲ ਵਾਅਦਾ ਵਾ।
ਜੀ, ਮਤਲਬ ਟ੍ਰੈਫਿਕ ਜਿਹੜੀ ਹੈ ਚੱਲਦੀ ਰਹੇਗੀ, ਜਾਮ ਨਹੀਂ ਲੱਗੇਗਾ ਕੋਈ?
ਬਿਲਕੁਲ ਨਹੀਂ ਲੱਗੂਗਾ ਜੀ। ਬਾਕੀ ਦੁਕਾਨਦਾਰਾਂ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ ਵੀ ਕੋਈ ਵਹੀਕਲ ਆਪਣੀ ਦੁਕਾਨ ਦੇ ਸਾਹਮਣੇ ਨਾ ਲਾਉਣ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ ਔਰ ਜਾਣਕਾਰੀ ਦੇਣ ਲਈ। ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੀ ਸਰ ਕਿ ਲਗਾਤਾਰ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਦੇ ਜਿਹੜੇ ਬੈਰੀਕੇਡ ਤੇ ਇਸੇ ਤਰ੍ਹਾਂ ਨਾਲ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਇੱਥੇ ਮੌਜੂਦ ਰਹਿਣਗੇ?
ਸਾਡੇ ਸੀਨੀਅਰ ਅਫਸਰਾਂ ਦਾ ਇਹੋ ਹੀ ਹੁਕਮ ਹੈ ਜੀ, ਟ੍ਰੈਫਿਕ ਦੀ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ।
ਜੀ
ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਆ, ਆਪਣੀ ਸਾਰਿਆਂ ਦੀ ਸੇਵਾ ਵੀ ਆ, ਡਿਊਟੀ ਵੀ ਆ ਸਾਡੀ, ਬਿਲਕੁਲ ਟ੍ਰੈਫਿਕ ਦੀ ਸਮੱਸਿਆ ਨਹੀਂ ਆਊਗੀ।
ਜੀ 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 ਜੀ। Thank you so much sir ਸਾਡੇ ਨਾਲ ਜੁੜਨ ਲਈ। ਔਰ ਦੇਖ ਸਕਦੇ ਹੋ ਜੀ, ਬਹੁਤ ਵਧੀਆ ਤਰੀਕੇ ਨਾਲ ਐਸਐਚਓ ਸਾਹਿਬ ਨੇ ਸਾਡੇ ਨਾਲ ਸਾਨੂੰ ਜਾਣਕਾਰੀ ਦਿੱਤੀ, ਇੰਸਪੈਕਟਰ ਸਾਹਿਬ ਨੇ, ਕਿ ਕਿਸ ਤਰ੍ਹਾਂ ਨਾਲ ਜੋ ਹੈ ਡਾਇਰੈਕਟ ਕੀਤਾ ਜਾ ਰਿਹਾ ਲੋਕਾਂ ਨੂੰ ਔਰ ਲੋਕ ਵੀ ਇਸ ਗਾਈਡਲਾਈਨ ਨੂੰ ਸਮਝਦੇ ਹੋਏ, ਜਿਸ ਤਰ੍ਹਾਂ ਹੁਣ ਵੀ ਤੁਸੀਂ ਵੇਖ ਸਕਦੇ ਹੋ ਨਿਕਲਣ ਦੀ ਕੋਸ਼ਿਸ਼ ਕੀਤੀ ਗਈ, ਮਗਰ ਜਿਸ ਜਿਸ ਤਰ੍ਹਾਂ ਨਾਲ ਗਾਈਡ ਕੀਤਾ ਗਿਆ ਉਸੇ ਵੇਲੇ ਉਸ ਚੀਜ਼ ਨੂੰ ਸਮਝਦੇ ਹੋਏ ਤੇ ਜਿਹੜੀ ਹੈ ਆਪਣੀ ਗੱਡੀ ਹੈ ਦੂਸਰੇ ਪਾਸੋਂ ਲੰਘਾ ਲਿੱਤੀ ਗਈ। ਹੁਣ ਇੱਕ ਕੁਝ ਥੋੜੀ ਸਮੱਸਿਆ ਦਿਖਾਈ ਦੇ ਰਹੀ ਹੈ, ਅਸੀਂ ਉਹ ਵੀ ਜ਼ਰੂਰ ਇੱਕ ਵਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ। ਸਰ, ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ ਇੱਥੇ। ਸਰ, ਕੀ ਸਮੱਸਿਆ ਕੀ ਹੋਈ ਹੈ ਇੱਥੇ?
ਕੋਈ ਗੱਲ ਨਹੀਂ ਜੀ, ਥੋੜੀ ਬਹੁਤੀ ਸਮੱਸਿਆ ਤੇ ਆਉਂਦੀ ਹੁੰਦੀ ਜਿਵੇਂ ਟ੍ਰੈਫਿਕ।
ਉਹ ਸਮੱਸਿਆ ਮੈਡਮ, ਮੈਂ ਜਾਣਿਆ ਇੱਧਰ ਰੋਂਗ ਸਾਈਡ, ਇਹਨਾਂ ਨੇ ਕਿਹਾ ਵੀ ਇੱਧਰ ਨਹੀਂ ਜਾਣਾ। ਤੇ
ਰੋਂਗ ਸਾਈਡ ਤਾਂ ਸਾਨੂੰ ਨਹੀਂ ਜਾਣਾ ਚਾਹੀਦਾ ਨਾ, ਸਾਡੀ ਆਪਣੀ ਆਪਣੀ ਸਾਡੀ
ਸਾਹਮਣੇ ਬਾਜ਼ਾਰ 'ਚ ਮੈਡਮ, ਸਾਹਮਣੇ ਬਾਜ਼ਾਰ 'ਚ ਮੈਂ ਉੱਧਰ ਨਹੀਂ ਜਾ ਰਿਹਾ। ਇਹਨਾਂ ਨੇ ਮੈਨੂੰ ਕਿਹਾ ਵੀ ਐਂ ਨੂੰ ਚੱਲ ਜਾ, ਜੇ ਐਂ ਨੂੰ ਜਾਣਾ ਤਾਂ ਜ਼ਬਰਦਸਤੀ ਮੈਨੂੰ ਕਹਿੰਦੇ ਆ ਵੀ ਹਾਂ ਵੀ ਤੇਰਾ ਚਲਾਨ ਕੱਟਣਾ, ਬੌਂਡ ਕਰਨੀ ਗੱਡੀ।
ਨਹੀਂ ਨਹੀਂ, ਕਿਹਨਾਂ ਨੇ ਗੱਲ, ਕਿਹਨਾਂ ਜਿਨ੍ਹਾਂ ਨੇ ਕੀਤੀ, ਉਹਨਾਂ ਨਾਲ ਗੱਲ ਕਰਨਾ ਚਾਹਾਂਗੇ ਅਸੀਂ।
ਫੀਲ ਕਰ ਲਈ ਆ।
ਡਿਆ ਸੀ ਤੇ ਉਹ ਆਪਣੇ ਐਸਪੀ ਸਾਹਿਬ ਨੇ ਕਿਹਾ ਇਹਨਾਂ ਦਾ ਜਾਣ ਉਹਨਾਂ ਨਾਲ ਬਹਿਸਣ ਡਿਆ ਸੀ।
ਅੱਛਾ,
ਜਿਹੜਾ ਰੋਂਗ ਸਾਈਡ ਜਾਊਗਾ ਜੀ, ਉੱਤੇ ਸਖਤ ਤੋਂ
ਹਾਂਜੀ।
ਰੋਂਗ ਸਾਈਡ, ਬਿਲਕੁਲ ਬਿਲਕੁਲ, ਰੋਂਗ ਸਾਈਡ।
ਸਖਤ ਐਕਸ਼ਨ ਲਿਆ ਜਾਊ। ਜਿਹੜਾ ਰੋਂਗ ਸਾਈਡ ਜਾਊ, ਉਹਦਾ ਚਲਾਨ ਕੱਟਿਆ ਜਾਊ, ਚਲ ਭਲਾ ਕੋਈ ਵੀ ਹੋਵੇ।
ਜੀ ਜੀ ਜੀ
ਇਹਦੇ ਵਿੱਚ ਸਾਡੇ ਲਾਅ ਐਂਡ ਆਰਡਰ the problem ਜਿਹੜੀ ਇਹ ਨਾ ਖੜੀ ਕਰਨ, ਸਾਡਾ ਸਹਿਯੋਗ ਕਰਨ।
ਜੀ, ਬਿਲਕੁਲ ਬਿਲਕੁਲ। ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਥੇ ਇਹ ਕਹਿਣਾ ਚਾਹਾਂਗੀ, ਜਦੋਂ ਅਸੀਂ ਰੋਂਗ ਸਾਈਡ ਜਾ ਰਹੇ ਹਾਂ ਤੇ ਸਾਨੂੰ ਜਿਹੜਾ ਗਾਈਡ ਕੀਤਾ ਜਾ ਰਿਹਾ, ਸਾਨੂੰ ਉਸ ਦੇ ਉੱਤੇ ਜ਼ਰੂਰ ਅਮਲ ਕਰਨਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਨਾਲ ਪੂਰੀ ਟੀਮ ਤੁਸੀਂ ਭਾਰੀ ਭਰਕਮ ਦੇਖ ਰਹੇ ਹੋ ਇੱਥੇ ਇਸ ਵੇਲੇ ਜੋ ਲੱਗੀ ਹੈ, ਸਾਡੇ ਸਾਰਿਆਂ ਦੀ ਸਹੂਲਤ ਲਈ ਲੱਗੀ ਹੈ। ਜੇ ਅਸੀਂ ਸਾਥ ਨਹੀਂ ਦਾਂਗੇ, ਅਸੀਂ ਆਪਣਾ ਜਿਹੜਾ ਨਾਗਰਿਕਤਾ ਦਾ ਫਰਜ਼ ਨਹੀਂ ਨਿਭਾਵਾਂਗੇ, ਤਾਂ ਕਿਤੇ ਨਾ ਕਿਤੇ ਸਮੱਸਿਆ ਜਿਹੜੀ ਹੈ ਵੱਡੀ ਖੜੀ ਹੋਏਗੀ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਕਿ ਅੱਗੋਂ ਅੱਗੋਂ ਨਹੀਂ ਹੋਏਗਾ, ਤਾਂ ਉਹ ਵੀ ਤੁਹਾਡੀ ਗੱਲ ਸਮਝ ਸਕਦੇ, ਮਗਰ ਬਹਿਸ ਜਿਹੜੀ ਹੈ ਨਾ, ਉਹ ਨਹੀਂ ਸਹੀ ਹੁੰਦੀ।
ਮੈਡਮ ਅਸੀਂ ਆਪਾਂ ਮੇਰੀ ਗੱਲ ਸੁਣੋ ਮੈਡਮ, ਅਸੀਂ ਰੂਲ ਫੋਲੋ ਕਰ ਰਹੇ ਹਾਂ ਇਹਨਾਂ ਦੇ, ਠੀਕ ਹੈ?
ਜੀ
ਆਪਾਂ ਆਪਣੀ ਗਲਤੀ ਮੰਨਦੇ ਜਾਣਦੇ, ਫਿਰ ਵੀ ਗਲਤੀ ਮੰਨਣ ਦੇ ਬਾਵਜੂਦ ਹੀ ਕਹਿੰਦੇ ਵੀ ਚਲਾਨ ਕੱਟਣਾ। ਕਾਹਦਾ ਚਲਾਨ ਕੱਟਣਾ, ਦੱਸੋ ਮੈਨੂੰ?
ਜੀ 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 ਨਹੀਂ, ਸਰ ਕਹਿ ਰਹੇ ਹੈ ਕਿ ਅਗਰ ਕੋਈ ਛੋਟੀ ਮੋਟੀ ਸਮੱਸਿਆ ਹੈ, ਉਸ ਦਾ ਹੱਲ ਜ਼ਰੂਰ ਹੋਏਗਾ।
ਉਹ ਮੈਡਮ, ਮੈਂ ਆ ਦੁਕਾਨ ਤੋਂ ਸਮਾਨ ਲੈ ਕੇ ਤੇ ਸਾਹਮਣੇ ਚੱਲਿਆ ਸਮਾਨ ਲੈਣ।
ਜੀ, ਮਗਰ
ਮੈਂ ਹੋਰ ਕੋਈ ਇਹ ਕੋਈ ਹੈਲਮਟ ਜਾਂ ਬਾਈਪਾਸ ਤੇ ਨਹੀਂ ਚੱਲਿਆ ਮੈਂ ਕਿਤੇ। ਮੈਂ ਦੁਕਾਨ ਤੇ ਚੱਲਿਆ ਸੀਗਾ, ਇਹਨਾਂ ਨੇ ਰੋਕ ਦਿੱਤਾ, ਮੈਂ ਇਹਨੂੰ ਆ ਗਿਆ ਵਾਂ।
ਜੀ, ਤੁਹਾਡੇ ਨਾਲ ਗੱਲ ਕਰਨੀ ਚਾਹਾਂਗੀ। ਤੁਸੀਂ ਕਹਿ ਰਹੇ ਹੋ ਜੀ ਬਹਿਸ ਕਰ ਰਹੇ ਸੀਗੇ ਤਾਂ
ਰੋਂਗ ਸਾਈਡ ਜਾਣ ਤੋਂ ਰੋਕਿਆ ਜੀ।
ਜੀ ਜੀ
ਇਹ ਅੱਗੋਂ ਬਹਿਸਬਾਜ਼ੀ ਕਰ ਰਹੇ ਆ ਰੋਂਗ ਸਾਈਡ। ਅਸੀਂ ਆਖਿਆ ਨਹੀਂ ਜਾਣਾ ਤੇ ਵਾਰ-ਵਾਰ ਨਹੀਂ ਮੈਂ ਜਾਣਾ ਹੀ ਜਾਣਾ।
ਜੀ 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 ਜੀ
ਇਸ ਕਰਕੇ ਇਹਦਾ ਚਲਾਨ ਕੱਟਿਆ ਜਾਊਗਾ ਜੀ।
ਮੈਡਮ,
ਜੀ ਜੀ
ਹਾਂਜੀ।
ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਦੱਸ ਰਿਹਾ ਵੀ ਉਹ ਪਾਪਾ ਜੀ ਲੰਘ ਗਏ ਨੇ ਤੁਹਾਡੇ ਸਾਹਮਣੇ, ਠੀਕ ਹੈ ਜੀ?
ਜੀ, ਮਗਰ ਬਾਈ ਚਾਂਸ ਹੁੰਦਾ ਨਾ।
ਮੈਂ ਉਹਨਾਂ ਦੀ ਜਗ੍ਹਾ ਮੈਂ ਬਹਿਸ ਨਹੀਂ ਰਿਹਾ, ਮੈਂ ਦੱਸਣਾ ਵੀ ਸਰ ਲੰਘਣ ਦੇਣੇ ਪਾਪਾ ਜੀ, ਉਹਨਾਂ ਨੂੰ ਰੋਕੋ।
ਜੀ ਜੀ
ਜੇ ਰੂਲ ਫੋਲੋ ਕੀਤਾ, ਸਾਰਿਆਂ ਲਈ ਫੋਲੋ ਕੀਤਾ ਵਾ।
ਜੀ ਜੀ ਜੀ
ਮੈਂ ਇੰਨੀ ਗੱਲ ਕਹੀ, ਮੈਂ ਹੋਰ ਕੁਛ ਵੀ ਨਹੀਂ, ਮੈਂ ਕੀ ਬਹਿਸਣਾ ਇਹਨਾਂ ਨਾਲ?
ਜੀ ਜੀ ਜੀ, ਮਗਰ ਮੈਂ ਇੱਥੇ ਕਹਿਣਾ ਚਾਹਾਂਗੀ, ਇੱਥੇ ਜਿਹੜੀ ਗੱਲ ਇਹ ਹੈ, ਜਦੋਂ ਅਸੀਂ ਵੇਖ ਲਾਂਗੇ ਤਾਂ ਕਹਿੰਦੇ ਨਾ ਅੱਖੀ ਦੇਖ ਮੱਖੀ ਨਹੀਂ ਨਿਗਲੀ ਜਾਂਦੀ, ਤੇ ਮੈਨੂੰ ਲੱਗਦਾ ਭਾਜੀ ਸਾਨੂੰ ਬਹਿਸ ਨਹੀਂ ਕਰਨੀ ਚਾਹੀਦੀ, ਅਸੀਂ ਸਾਰੇ ਇੱਕ ਦੂਸਰੇ ਦਾ ਸਹਿਯੋਗ ਕਰੀਏ।
ਉਹ ਨਹੀਂ, ਮੈਂ ਤਾਂ ਮੈਡਮ ਮੈਂ ਰੂਲ ਫੋਲੋ ਕਰ ਰਿਹਾ ਇਹਨਾਂ ਦਾ, ਮੈਂ ਤਾਂ ਗਲਤੀ ਮੰਨ ਰਿਹਾ ਆਪਣੀ ਕਿ ਮੈਨੂੰ ਉਧਰ ਜਾਣਾ ਚਾਹੀਦਾ।
ਮਗਰ ਇਹ ਨਾ ਕਹੋ ਕਿ ਉਹ ਨਿਕਲ ਗਿਆ ਜਾਂ ਅਸੀਂ ਰਹਿ ਗਏ। ਅਸੀਂ ਅਗਰ ਇਹੀਓ ਕਰਦੇ ਰਹਾਂਗੇ ਤਾਂ ਪੂਰਾ ਜਿਹੜਾ ਹੈ ਸਾਡਾ amritsar ਸ਼ਹਿਰ ਐਸੇ ਚੀਜ਼ 'ਚ ਲੱਗਾ ਰਹੇਗਾ, ਤਾਂ ਐਸੇ ਤਰ੍ਹਾਂ ਦੀਆਂ ਤਲਖੀਆਂ ਹੁੰਦੀਆਂ ਰਹਿਣਗੀਆਂ। ਅਸੀਂ ਆਪ ਜੀ ਜੀ
ਮੈਂ ਗਲਤੀ ਮੰਨਦਾ ਆਪਣੀ, ਮੈਂ ਮੰਨਣਾ, ਮੈਂ ਕਹਿੰਦਾ ਬਹਿਸਣ ਦੀ ਲੋੜ ਹੀ ਨਹੀਂ ਸਾਨੂੰ।
ਜੀ ਜੀ ਜੀ, ਧੰਨਵਾਦ ਜੀ।
ਸਾਡੀ ਸੇਵਾ ਵਾਸਤੇ ਲੱਗੀ ਆ, ਪਰ ਹੁਣ ਜਿਹੜਾ ਨਜਾਇਜ਼ ਕਹਿੰਦੇ ਵੀ ਚਲਾਨ ਕੱਟਣਾ, ਇਹ ਗੱਲ ਮਾੜੀ ਆ ਫਿਰ।
ਇਹ ਵੀ ਤੁਹਾਡੀ ਗੱਲ, ਤੁਸੀਂ ਵੀ ਥੋੜਾ ਜਿਹਾ ਸ਼ਾਂਤ ਹੋਵੋ, ਐਗਰੈਸਿਵ ਨਾ ਹੋਵੋ, ਤੁਸੀਂ ਬਸ ਇਹ ਕਹੋ ਕਿ ਮੰਨ ਰਹੇ ਹਾਂ ਜਿਹੜੀ ਗੱਲ। ਜੀ ਜੀ ਜੀ, ਸੋ ਤੁਸੀਂ ਦੇਖ ਸਕਦੇ ਹੋ ਜੀ, ਬਹਿਸਾ ਬਸਾਈ ਜਿਹੜੀ ਹੈ ਉਹ ਕਿਤੇ ਨਾ ਕਿਤੇ ਗਲਤ ਰੁਖ ਇਖਤਿਆਰ ਕਰ ਲੈਂਦੀ ਹੈ।
ਜੀ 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 ਜੀ। ਲੋਕ ਆਪਣੀਆਂ ਵੱਖਰੀਆਂ ਵੱਖਰੀਆਂ ਸਮੱਸਿਆਵਾਂ ਜਿਹੜੀਆਂ ਨੇ, ਉਹ ਵੀ ਸਾਡੇ ਨਾਲ ਸਾਂਝੀਆਂ ਕਰ ਰਹੇ ਨੇ। ਔਰ ਇੱਥੇ ਦੇਖ ਸਕਦੇ ਹੋ ਜੀ, ਬੈਸਨ ਦੀ ਥਾਂ ਤੇ ਜੇ ਆਪਣੀ ਗਲਤੀ ਨੂੰ ਮੰਨਿਆ ਜਾਏ, ਅਗਰ ਨਵੇਂ ਰੂਲਸ ਨੇ ਉਹਨਾਂ ਨੂੰ ਫੋਲੋ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਨਾਂ ਲਈ ਕਾਫੀ ਮੁਸ਼ਕਿਲ ਹੈ। ਔਰ ਪੂਰੇ ਕਹਿ ਸਕਦੇ ਹਾਂ ਜਿਹੜਾ ਮਹਿਕਮਾ ਹੈ, ਟ੍ਰੈਫਿਕ ਮਹਿਕਮਾ ਹੈ, ਇਸ ਵੇਲੇ ਕਾਫੀ ਮੁਸ਼ਕਿਲ ਹਾਲਾਤਾਂ ਚੋਂ ਨਿਕਲ ਰਿਹਾ ਹੈ। ਸਾਨੂੰ ਸਹਿਯੋਗ ਦੇਣਾ ਚਾਹੀਦਾ ਹੈ, ਕਿਉਂਕਿ ਨਵੇਂ ਨਵੇਂ ਰੂਲਸ ਜਿਹੜੇ ਇੰਪਲਾਈ ਕੀਤੇ ਜਾ ਰਹੇ ਹੈ, ਜਿਸ ਤੋਂ ਲੋਕਾਂ ਨੂੰ ਵੀ।